ਤਸਵੀਰਾਂ ਹੁਸ਼ਿਆਰਪੁਰ ਤੋਂ ਸਾਹਮਣੇ ਆਈਆਂ ਨੇ ਜਿੱਥੇ ਇੱਕ ਵਿਅਕਤੀ ਨੇ ਆਪੇ ਹੀ ਚੋਰ ਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ ਤਾਂ 7ਵੇਂ ਦਿਨ ਚੋਰ ਜਿਹੜਾ ਵਿਅਕਤੀ ਦੇ ਹੱਥ ਲੱਗਿਆ ਤਾਂ ਉਸ ਦੀ ਸ਼ਿਤਰ ਪ੍ਰੇੜ ਕੀਤੀ ਗਈ ਹੈ ਤੇ ਜਿਸ ਦੀ ਕੀ ਵੀਡੀਓ ਵੀ ਸਾਹਮਣੇ ਆਈ ਹੈ ਦੱਸਦੀ ਕਿ ਮਾਮਲਾ ਬੀਤੇ ਵੀਰਵਾਰ ਦਾ ਹੈ ਜਿੱਥੇ ਇੱਕ ਨਵੇਂ ਬਣਦੇ ਘਰ ਦੇ ਵਿੱਚ ਨੌਜਵਾਨ ਸੁੱਤਾ ਪਿਆ ਸੀ ਕਿ ਉਸ ਦਾ ਮੋਬਾਈਲ ਜਿਹੜਾ ਚੋਰੀ ਹੋ ਗਿਆ ਜਿਸ ਤੋਂ ਬਾਅਦ ਨੌਜਵਾਨ ਅਜੇ ਨੇ ਪੁਲਸ ਨੂੰ ਇਸੇ ਸੰਬੰਧੀ ਦਰਖਾਸਤ ਦਿੱਤੀ ਹੈ ਪਰ ਨਾਲ ਹੀ ਆਪਣੀ ਤਲਾਸ਼ ਵੀ ਜਾਰੀ ਰੱਖੀ ਹੈ ਤੇ ਆਲੇ-ਦੁਆਲੇ ਦੇ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਵੀ ਖੰਗਾਲੇ ਗਏ ਨੇ ਤਾਂ ਕੈਮਰੇ ਖੰਗਾਲਣ ਤੇ ਸਾਹਮਣੇ ਆਇਆ ਇੱਕ ਛੱਕੀ ਵਿਅਕਤੀ ਜਿਸ ਦੀ ਤਸਵੀਰ ਵੇਖਣ ਤੋਂ ਬਾਅਦ ਨੌਜਵਾਨ ਨੇ ਉਸ ਵਿਅਕਤੀ ਦੀ ਪਾਲ ਕਰਨੀ ਸ਼ੁਰੂ ਕਰ ਦਿੱਤੀ ਤਾਂ ਅੱਜ ਉਸ ਨੂੰ ਸਫਲਤਾ ਮਿਲੀ ਹੈ ਚੋਰ ਨੂੰ ਫੜ ਲਿਆ ਗਿਆ ਹੈ ਜਿਸ ਨੇ ਚੋਰੀ ਵੀ ਕਬੂਲੀ ਹੈ ਤਾਂ ਇੱਕ ਮੋਬਾਈਲ ਵੇਚ ਕੇ ਉਸਨੇ ਚਿੱਟਾ ਪੀਤਾ ਉਸਦੇ ਬਾਰੇ ਵੀ ਉਸਨੇ ਕਬੂਲਿਆ ਤੇ ਮੋਬਾਈਲ ਚੋਰੀ ਤੋਂ ਪਹਿਲਾਂ ਇੱਕ ਬੱਚੇ ਦਾ ਉਸਦੇ ਵੱਲੋਂ ਇੱਕ ਸਾਈਕਲ ਚੋਰੀ ਵੀ ਕੀਤਾ ਗਿਆ ਸੀ ਜੋ ਕਿ ਇੱਕ ਚੋਰ ਦੇ ਵੱਲੋਂ ਉਹ ਵੀ ਕਬੂਲਿਆ ਗਿਆ ਤਾਂ ਨਾਲ ਹੀ ਉਹਨੇ ਹੋਰ ਵੀ ਖੁਲਾਸੇ ਕੀਤੇ ਨੇ ਕਿ ਉਹ ਚਿੱਟਾ ਜਿਹੜਾ ਉਹਨੂੰ ਕਿਵੇਂ ਮਿਲਦਾ ਕਿੰਨੀ ਕਿਉਂ ਆਸਾਨੀ ਨਾਲ ਮਿਲ ਜਾਂਦਾ ਇਸ ਦੇ ਬਾਰੇ ਵੀ ਉਸਨੇ ਸਾਰਾ ਕੁਝ ਦੱਸ ਇਹ ਕਿਹ ਇਨਸੀਡੈਂਟ ਦਾ ਹੈ ਕੋਣ ਹੈ ਇਹ ਮੁੰਡਾ ਜਿਹੜਾ ਚੋਰੀਆ ਇਹ ਭਾਜੀ ਵੀਰਵਾਰ ਸੀਗਾ ਮੈਂ ਸੁੱਤਾ ਪਿਆ ਸੀ ਸਵੇਰੇ ਨਾ 5:30 6:00 ਵਜੇ ਦੀ ਗੱਲ ਆ ਤੇ ਇਧਰ ਆਇਆ ਜੀ ਸੀਸੀਟੀਵੀ ਦੀ ਵੀਡੀਓ ਕਢਵਾਈ ਐ ਸੀ ਤੇ ਇਹਨੇ ਮੇਰੇ ਘਰੋਂ ਮੇਰੇ ਸਰਾਨੇ ਫੋਨ ਪੈ ਸੀ ਦੋਨੇ ਮੇਰਾ ਐਕਚੁਅਲੀ ਘਰ ਬੰਦਾ ਪਿਆ ਉੱਥੇ ਨਾ ਉਹਦਾ ਗੇਟ ਨਹੀਂ ਹੈਗਾ ਸੀ ਇਹ ਅੰਦਰ ਵੜਿਆ ਇਹਨੇ ਦੋਨੇ ਟੈਂਪਰ ਦੇ ਵਿੱਚ ਦੋਨੇ ਮੇਰੇ ਫੋਨ ਚੱਕ ਲਏ ਇੱਕ Samsung Z Flip 4 ਸੀਗਾ ਜਿਹੜਾ ਤਕਰੀਬਨ 76-70 ਹਜ਼ਾਰ ਦਾ ਇੱਕ ਸੀਗਾ Redmi ਦਾ ਦੋਨੇ ਫੋਨ ਸੀਗੇ ਇਹਨੂੰ ਹਫ਼ਤਾ ਹੋ ਗਿਆ ਭਾਜੀ ਲੱਭਦੇ ਇਹਨੂੰ ਤੇ ਅੱਜ ਇਹਨੂੰ ਲੱਭਿਆ ਇਹਦੇ ਘਰ ਦੇ ਲੱਗ ਗਏ ਹੁਣ ਇਹ ਮੰਨ ਗਿਆ ਵੀ ਤੁਹਾਡੇ ਫੋਨ ਵਿੱਚ ਕੋਈ ਹੈ ਨਹੀਂ ਮੰਨ ਗਿਆ ਮੰਨ ਗਿਆ ਭਾਜੀ ਇੱਕ ਫੋਨ ਕਹਿੰਦਾ ਮੈਂ ਘਰੇ ਲਿਆ ਦਿੱਤਾ ਐ ਦੂਸਰਾ ਕਹਿੰਦਾ ਬਲਵੀਰ ਕਲੋਨੀ ਵਿੱਚ ਗਿਆ ਮੈਂ ਹਾਂਜੀ ਪੁਲਿਸ ਕੰਪਲੇਂਟ ਕੀਤੀ ਸੀ ਕੰਪਲੀਟ ਕੀਤੀ ਸੀ ਸਰ ਹਾਂਜੀ ਈਨਾਮਦਰਾਸ ਮੇਰਾ ਨਾਮ ਤੀਰਾਜਾ ਪਾਜੀ ਤੀਰਾਜ ਕੁਮਾਰ ਤੀਰਾਜ ਪਿਛਲੇ ਵੀਰਵਾਰ ਚਲੋ ਮਾ ਕਿੱਥੇ ਚੋਰੀ ਕੀਤੀ ਸੀ ਪਿਛਲੇ ਵੀਰਵਾਰ ਮੈਂਦਰ ਆਇਆ ਸੀ ਬਲੂ ਹਸਪੀਟਲ ਕੋ ਨੋਤੇ ਨ ਮੈ ਪਹਿਲੇ ਪਾਇਆ ਇੱਕ ਲਾਇਆ ਕੋ ਪੇਪਰ ਪੀ ਕੇ ਮੈਂ ਅੰਦਰ ਬਾਟ ਦੇ ਕੋੰਦਾ ਦਿਖਾ ਮੈਨੂੰ ਇੱਕ ਅੰਕ ਕਰ ਲੇ ਕੇ ਕਹਿੰਦਾ ਤੂੰ ਇੱਥੇ ਕੀ ਕਰਨਾ ਆਵਾ ਨੋ ਨਾ ਲੁਕਿਆ ਕਿ ਉਹ ਮਰੀਜ਼ ਦੇ ਆਇਆ ਹੋ ਰhiti ਉਹਨਾਂ ਨੂੰ ਇਹ ਦੇਖਣਾ ਹਾਂਜੀ ਮੁਰਕੇ ਉੱਥੇ ਮੈਨੂੰ ਹਾਂਜੀ ਕਿੰਨੇ ਮੋਬਾਈਲ ਚੋਰੀ ਕੀਤੇ ਸੀ ਹਾਂਜੀ ਕਿੰਨੇ ਮੋਬਾਈਲ ਚੋਰੀ ਕੀਤੇ ਸੀ ਜੀ ਕਿਤੋਂ ਪਈ ਉੱਥੇ ਸ਼ਿਵਲਾ ਹਸਪੀਟਲ ਦੇ ਕੋਲ ਆਈ ਅੱਗੇ ਜਾ ਕੇ ਗਲੀ ਆ ਇੱਕ ਉਹ ਗਲੀ ਦੇ ਵਿੱਚ ਨਸ਼ਾ ਕਰਦਾ ਹਾਂਜੀ ਕਿਹੜਾ ਨਸ਼ਾ ਕਰਦਾ ਚਿੱਟਾ ਪਿੰਦਾ ਕਿਤਾਉ ਫੋਨ ਕਿੱਥੇ ਆਉਂਦਾ ਫੋਨ ਭਾਜੀ ਇੱਕ ਮੇਰਾ ਤੇ ਲਿਆਤਾ ਜਗਾਤੇ ਤੇ ਪੇਚੇਗਾ ਇੱਕ ਇਥੇ ਬਲਵੀਰ ਕਲੋਨੀ ਦਿੱਤਾ ਇੱਕ ਬੱਚੇ ਦਾ ਸਾਈਕਲ ਵੀ ਚੋਰੀ ਕੀਤਾ ਹਾਂਜੀ ਸਾਈਕਲ ਵੀ ਕੀਤਾ ਜੀ ਜੀ ਪਿਛਲੇ ਕਈ ਦਿਨਾਂ ਤੋਂ ਮੋਬਾਈਲ ਵੀ ਚੋਰੀ ਹੋ ਰਿਹਾ ਕੋਈ ਮੋਬਾਈਲ ਉੱਥੇ ਚੋਰੀ ਕੀਤਾ ਨਹੀਂ ਜੀ ਉੱਥੇ ਮੈਂ ਪਿਛਲੇ ਕਿਸੇ ਕੰਬਰ ਨੰਬਰ ਪਿਆਰ ਗਈ ਉੱਥੇ ਮੈਂ ਸੌਂਦਾ ਜਗਾਤ ਨੂੰ ਉਹ ਹਾਂਜੀ ਜਿਹੜਾ ਮੋਬਾਈਲ ਦੇਚਿਆ ਉਹਨਾਂ ਪੈਸਿਆਂ ਦਾ ਕੀ ਕੀਤਾ ਕੋਈ ਉੱਥੇ ਸੀਟੇ ਹੀ ਪਿੱਤਾ ਜੀ ਕਿਤਾ ਸਨੀ ਨਾ ਮਿਲਦਾ हां जी भाई मैं उते फोन कर दंदा वा, वा आगे दे दिंदे या किन्ने दें दे? दा देंदे 500 दा देंदे भाई हां 40000 दा मोबाइल 50000 दा मोबाइल तू 1600 ਰੁਪਏ ਚਿੱਤੇ ਕਰਕੇ ਵੇਚ ਲੈ ਨਹੀਂ ਕੋਈ ਇਹ ਉਹ ਜਿਹੜਾ ਬੱਚੇ ਦਾ ਸਾਈਕਲ ਚੋਰੀ ਕੀਤਾ ਉਹ हां जी ਉਹ ਵੀ ਉੱਤੇ ਆ ਰਿਹਾ ਦਿੱਤਾ ਜੀ ਕਿੰਨੇ ਦਾ ਵੇਚਿਆ 500 ਦਾ ਦਿੱਤਾ ਭਾਈ ਉਹਦਾ ਵੀ ਚਿੱਟਾ ਪੀ ਲਿਆ हां जी 3 ਨਾਲ ਹੋਰ ਕਿੰਨੇ ਜਾਣੇ ਉਹ ਰੰਨੀ ਭਾਜੀ ਕੋਈ ਨਹੀਂ ਲੈਨੇ ਕੋਈ ਨਹੀਂ ਮੈਨੂੰ ਪਾਈ ਕਰ ਦੋ ਭਾਜੀ ਸਾਨ ਤੋਂ ਉੱਤੇ ਹੋ ਗਿਆ ਭਾਜੀ ਤਾਂ ਮਤਲਬ ਜਦੋਂ ਲੋਡ ਹੋਵੇ ਪੈਸੇ ਕੋਲ ਹੋਣ ਆਸਾਨੀ ਨਾਲ ਮਿਲ ਜਾਂਦਾ ਹੁਣ ਕੋਈ ਆਸਾਨੀ ਨਾਲ ਮਿਲ ਜਾਂਦਾ ਜਿੱਤਾ ਹੁਸ਼ਿਆਰ ਬੋ ਤਾਂ ਇਹ ਵੇ ਫੋਨ ਕਰਦਾ ਭਾਜੀ ਤਵਾ ਵੀ ਆਖਦੇ ਹਾਂ ਹਾਂਜੀ ਫੋਨ ਕਿੱਥੇ ਵਿਚਿਆ ਫੋਨ ਭਾਜੀ ਉੱਥੇ ਬਲਵੀਰ ਕਲੋਨੀ ਇੱਕ ਵਿੱਚਿਆ ਵਾ ਹਾਂਜੀ ਚੀਟਾ ਬਾਈ ਉੱਥੇ ਹੀ ਲਿੰਦਾ ਵਾ ਬਲੀ ਕਲੋਨੀ ਦੇ ਅੱਗੇ ਜਾ ਕੇ ਨਾ 14 ਵਾ ਪੀੜਾ ਜਗਾ ਕੋ ਹਾਂਜੀ ਉੱਥੇ ਆਉਂਦੇ ਉਹ ਮੁੰਡੇ ਮੋਟਰਸਾਈਕਲ ਦੇ ਦੋ ਹਾਂਜੀ ਉਹ ਦਿੰਦੇ ਉਹ ਬੱਸ ਜਿਨ੍ਹਾਂ ਨੂੰ ਵਾਈ ਵਿੱਚ ਆਉਣਾ ਕੋ ਜਿੱਤਾਂ ਨੇ ਆ ਕਿ ਅਲੱਗ ਮੋਬਾਈਲ ਅਲੱਗ ਵਿੱਚ ਹੈ ਨਹੀਂ ਨਹੀਂ ਮੋਬਾਈਲ ਅਲੱਗ ਵਿੱਚ ਹੈ ਜੇ ਕੋਈ